ਤਾਂ ਪੰਜਾਬ ਦੇ ਨੌਜਵਾਨਾਂ ਨੂੰ ਸਿੱਖੀ ਦੇ ਨਾਲ ਜੋੜਨ ਦੇ ਮਕਸਦ ਦੇ ਚੱਲਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਅੱਜ ਧਰਮ ਪ੍ਰਚਾਰ ਲਹਿਰ ਦਾ ਆਗਾਜ਼ ਰੰਗਰੇਟੇ ਗੁਰੂ ਕੇ ਬੇਟੇ ਮਹਾਨ ਸ਼ਹੀਦ ਭਾਈ ਜੀਵਨ ਸਿੰਘ ਜੀ ਦੇ ਜਨਮ ਸਥਾਨ ਗੁਰਦੁਆਰਾ ਜਨਮ ਸਥਾਨ ਭਾਈ ਜੀਵਨ ਸਿੰਘ ਜੀ ਪਿੰਡ ਗੱਗੋਮਾਹਲ ਤੇ ਕੀਤਾ ਗਿਆ, ਜਿੱਥੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਸੰਗਤਾਂ ਨੂੰ ਅਪੀਲ ਕੀਤੀ ਕਿ ਪਿੰਡਾਂ ਅੰਦਰ ਜ਼ਿਆਦਾ ਤੋਂ ਜ਼ਿਆਦਾ ਧਰਮ ਪ੍ਰਚਾਰ ਕਰਕੇ ਸੰਗਤਾਂ ਨੂੰ ਗੁਰਸਿੱਖੀ ਜੀਵਨ ਦੇ ਨਾਲ ਜੋੜਿਆ ਜਾਵੇ। ਉੱਥੇ ਹੀ ਉਹਨਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਵੀ ਕੀਤੀ ਕਿ ਨੌਜਵਾਨ ਸਿੱਖ ਇਤਿਹਾਸ ਬਾਰੇ ਪੜ੍ਹਨ ਅਤੇ ਗੁਰੂ ਵਾਲੇ ਬਣਨ। ਉਹਨਾਂ ਨੇ ਇਹ ਵੀ ਕਿਹਾ ਕਿ ਗੁਰੂ ਸਾਹਿਬ ਦੇ ਉਪਦੇਸ਼ ਨੂੰ ਲੈ ਕੇ ਪਿੰਡ-ਪਿੰਡ, ਘਰ-ਘਰ ਜਿਹੜੇ ਕਿ ਸਿੱਖ ਜਥੇਬੰਦੀਆਂ ਨੇ ਉਹ ਜਾਣਗੀਆਂ ਤੇ ਲੋਕਾਂ ਨੂੰ ਸਮਝਾਉਣਗੀਆਂ।
ਜਿੱਥੇ ਹਰ ਸਿੱਖ ਨੂੰ ਇਹ ਦ੍ਰਿੜ ਕਰਵਾਇਆ ਜਾਂਦਾ ਕਿ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਿ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਗੁਰੂ ਮੰਨਣਾ। ਉਹਦੇ ਉਸੇ ਦੋਹਰੇ ਦੇ ਵਿੱਚ ਹੀ ਫਿਰ ਅਖੀਰ ਤੇ ਜਾ ਕੇ ਆਉਂਦਾ ਵਾ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲेंगे ਬਚੇ ਸ਼ਰਨ ਜੋ ਹੋਏ। ਵੇਖੋ, ਦੁੱਖ ਤਦੇ ਜਾ ਵਿਸਰ ਜਾਏ। ਦੁੱਖ ਉਦੋਂ ਹੀ ਹੁੰਦੇ ਆ ਜਦੋਂ ਗੁਰੂ ਭੁੱਲ ਜੇ, ਜਦੋਂ ਰੱਬ ਭੁੱਲ ਜੇ। ਕੌਮਾਂ ਦੇ ਉੱਤੇ ਵਿਪਤਾਵਾਂ ਉਦੋਂ ਹੀ ਪੈਂਦੀਆਂ ਜਦੋਂ ਉਹ ਆਪਣੇ ਧੁਰੇ ਤੋਂ ਥੋੜਾ ਬਹੁਤਾ ਇੱਧਰ ਉੱਧਰ ਹੋ ਜਾਣ। ਤੋ ਅੱਜ ਦੀ ਲਹਿਰ ਦਾ ਆਗਾਜ਼ ਇਹ ਆ, ਅਸੀਂ ਸਾਰੇ ਗੁਰੂ ਨਾਲ ਜੁੜਾਂਗੇ, ਗੁਰੂ ਕੋਲ ਬੈਠਾਂਗੇ ਤੇ ਗੁਰੂ ਘਰ ਦਾ ਇਹ ਸੇਵਾਦਾਰ ਗੁਰੂ ਦਾ ਉਪਦੇਸ਼ ਲੈ ਕੇ ਹਰ ਘਰ, ਹਰ ਪਿੰਡ, ਹਰ ਨਗਰ ਵਿੱਚ ਜਾਊਗਾ। ਜਿੱਥੇ ਗੁਰੂ ਦਾ ਉਪਦੇਸ਼ ਜਾਊਗਾ, ਸਤਿਗੁਰ ਸ਼ਬਦ ਉਝਾਰੋ ਦੀਪਾ, ਬਿਨਸਿਓ ਅੰਧਕਾਰ ਤੇ ਮੰਦਰ ਰਤਨ ਕੋਠੜੀ ਖੁੱਲੀ ਅਨੂਪਾ। ਜਿੱਥੇ ਗੁਰੂ ਦੇ ਸ਼ਬਦ ਦਾ ਚਾਨਣ ਹੋਊਗਾ, ਉੱਥੇ ਗੁਣ ਆਉਣਗੇ, ਗੁਣਾ ਰੂਪੀ ਰਤਨ ਆਉਣਗੇ। ਤੋ ਅੱਜ ਦੀ ਲਹਿਰ ਦਾ ਮਕਸਦ ਇੱਕੋ ਇੱਕ ਆ ਕਿ ਧਰਮ ਦਾ ਪ੍ਰਚਾਰ ਘਰ ਘਰ ਤੱਕ ਪਹੁੰਚਾਉਣਾ। ਖਾਸ ਕਰਕੇ ਜਿਹੜਾ ਕੁਛ ਪਿਛਲੇ ਲੰਮੇ ਸਮੇਂ ਤੋਂ ਚੱਲਿਆ, ਭਈ ਸਿੱਖ ਸਿੱਖ ਹੀ ਹੁੰਦਾ ਵਾ, ਸਿੱਖ ਦੀ ਕੋਈ ਜਾਤ ਨਹੀਂ, ਨਾ ਤੇ ਜਾਤ ਦਾ ਹੰਕਾਰ ਚੰਗਾ, ਨਾ ਜਾਤ ਦੀ ਹੀਣਤਾ ਚੰਗੀ। ਇਸ ਕਰਕੇ ਅਸੀਂ ਗੁਰ ਭਾਈ ਹਾਂ, ਇਕੱਠੇ ਬਹੀਏ, ਆਨੰਦ ਮਾਣੀਏ, ਗੁਰੂ ਨਾਲ ਜੁੜੀਏ। ਤੋ ਅੱਜ ਦੀ ਲਹਿਰ ਦਾ ਇੱਕੋ ਇੱਕ ਮਕਸਦ ਆ, ਸਿੱਖ ਕੌਮ ਨੂੰ ਇੱਕ ਮੁੱਠ ਕਰਨਾ ਤੇ ਧਰਮ ਦੇ ਨਾਲ ਜੋੜਨਾ।